ਇਹ 2016 ਦਾ ਕੇਸ ਹੀ ਬਾਗਾ ਪੁਰਾਣੇ ਥਾਣੇ ਦਾ ਇਹਦੇ ਚ ਇੱਕ ਨੌਜਵਾਨ ਜੰਮੂ ਦਾ ਤਲੋਕ ਸਿੰਘ ਲਾਡੀ ਸੀਗਾ ਜਿਹਨੂੰ ਐਫਆਈਆਰ ਨੰਬਰ 52 ਬਾਜਾਖਾਨਾ ਜਿਹੜਾ ਗੁਲਦੇਵ ਸਿੰਘ ਇਨਸਾ ਮਰਡਰ ਕੇਸ ਦੇ ਵਿੱਚ ਉਹਨੂੰ ਮਾਨਤੇ ਲੈ ਕੇ ਇਹ ਪ੍ਰੈਜ਼ੀਡੈਂਟ ਜਿਹੜਾ ਬਾਗਾ ਪੁਰਾਣੇ ਦਾ 193/16 ਐਫਆਈਆਰ ਦੇ ਵਿੱਚ ਇੱਕ ਰਿਕਵਰੀ ਦਿਖਾ ਕੇ ਤੇ ਉਹਨੂੰ ਨਾਮਿਨੇਟ ਕੀਤਾ ਗਿਆ ਬਾਅਦ ਦੇ ਵਿੱਚ ਉਹਦੇ ਕਜ਼ਨ ਬਰਾਦਰ ਤਲਜੀਤ ਸਿੰਘ ਜ਼ਮੀਨ ਨੂੰ ਨਾਮਿਨੇਟ ਕੀਤਾ ਜਿਹੜਾ ਯੂਕੇ ਦੇ ਵਿੱਚ ਰਹਿੰਦਾ ਸੀ ਫਿਰ 2017 ਦੇ ਵਿੱਚ ਜਦੋਂ 31 ਅਕਤੂਬਰ ਨੂੰ ਉਹ ਆਇਆ ਤੇ ਉਹਦੀ ਰੈਸਟ ਪਾਈ ਉਹਦੀ ਪੁੱਛ ਗਏ ਜਗਤਾਰ ਸਿੰਘ ਜੱਗੀ ਜੋਲ ਨੂੰ ਤੇ ਹੋਰ ਬੰਦਿਆਂ ਨੂੰ ਗਾਂ ਹਰਦੀਪ ਸਿੰਘ ਛੇਦਾ ਅਮਨਦੀਪ ਸਿੰਘ ਬੱਗਾ ਤਰਮਿੰਦਰ ਸਿੰਘ ਗੁਗਣੀ ਅਨਿਲ ਕਾਲਾ ਜਗਜੀਤ ਸਿੰਘ ਜੰਮੂ ਪਾਈ ਹਰਮਿੰਦਰ ਸਿੰਘ ਮਿੰਟੂ ਉਹਨਾਂ ਸਾਰਿਆਂ ਨੂੰ ਇਸ ਕੇਸ ਦੇ ਵਿੱਚ ਨਾਮਿਨੇਟ ਕੀਤਾ ਗਿਆ ਉਹ ਕੇਸ 2017 ਤੋਂ ਚੱਲਦਾ ਹੋਇਆ ਅੱਜ 4 ਮਾਰਚ 2025 ਨੂੰ ਇਹਦਾ ਜਿਹੜਾ ਫੈਸਲਾ ਐਡੀਸ਼ਨਲ ਸੈਸ਼ਨ ਜੱਜ ਤੇ ਜੱਜ ਸਪੈਸ਼ਲ ਕੋਰਟ ਯੂਪੀਏ ਮੋਗਾ ਦੇ ਜਿਹੜੇ ਹੈਗੇ ਹਰਜੀਤ ਸਿੰਘ ਉਹਨਾਂ ਦੀ ਅਦਾਲਤ ਨੇ ਫੈਸਲਾ ਕੀਤਾ ਫੈਸਲੇ ਮੁਤਾਬਕ ਸਾਦੇ ਚਾਰਜਸ ਦੇ ਵਿੱਚੋਂ ਜਗਤਾ ਸਿੰਘ ਜੋਰ ਨੂੰ ਜਿਹੜਾ ਬਰੀ ਕੀਤਾ ਉਸ ਤੋਂ ਇਲਾਵਾ ਧਰਮਿੰਦਰ ਸਿੰਘ ਗੁਗਰੀ ਨੂੰ ਟੋਟਲ ਬਰੀ ਕੀਤਾ ਹੈਗਾ ਤਲੋਕ ਸਿੰਘ ਲਾਡੀ ਨੂੰ ਬਰੀ ਕੀਤਾ ਹੈਗਾ ਅਨਿਲ ਕੁਮਾਰ ਕਾਲੇ ਨੂੰ ਬਰੀ ਕੀਤਾ ਜਗਜੀਤ ਸਿੰਘ ਜੰਮੂ ਨੂੰ ਬਰੀ ਕੀਤਾ ਇਸ ਕੇਸ ਦੇ ਵਿੱਚ ਸਿਰਫ ਤਿੰਨ ਜਣਿਆਂ ਨੂੰ ਕਨਵਿਕਟਡ ਡਿclare ਕੀਤਾ 25 ਆਰਮਜ਼ ਐਕਟ ਦੇ ਵਿੱਚ ਤਲਜੀਤ ਸਿੰਘ ਜਿਮੀ ਨੂੰ ਹਲਦੀਪ ਸਿੰਘ ਸ਼ੇਰਾ ਤੇ ਰਮਨਦੀਪ ਸਿੰਘ ਬੱਗਾ ਨੂੰ 2-2 ਸਾਲ ਦੀ ਸਜ਼ਾ ਤੇ 3-3000 ਰੁਪਏ ਜੁਰਮਾਨਾ ਕੀਤਾ 25 ਆਮ ਜੈਕਟ ਦੇ ਬਾਕੀ ਸਾਦੇ ਸੈਕਸ਼ਨਾਂ ਚੋਂ ਇਹਨਾਂ ਤਿੰਨਾਂ ਨੌਜਵਾਨਾਂ ਨੂੰ ਵੀ ਜਿਹੜਾ ਬਰੀ ਕੀਤਾ ਹੈਗਾ ਸੋ ਇਹ ਕੇਸ ਕਰੀਬ 7 ਸਾਲ 4 ਮਹੀਨੇ ਤੋਂ ਟੋਟਲ ਐਫ ਆਈ ਆਰ ਦਰਜ ਦੇ حساب ਨਾਲ 8 ਸਾਲ ਤੋਂ ਉੱਪਰ ਹੋ ਜਾਂਦਾ ਜਦੋਂ ਅਰੈਸਟ ਹੁੰਦੀ ਹੈ ਜਗਤਾਰ ਸਿੰਘ ਜੋਲ ਦੀ 7 ਸਾਲ 4 ਮਹੀਨੇ ਬਾਅਦ ਜਿਹੜਾ ਇਹ ਕੇਸ ਫੈਸਲੇ ਦੇ ਉੱਤੇ ਆਇਆ ਤੇ ਅੱਜ ਇਹ ਕੇਸ ਜਿਹੜਾ ਉਹ ਮੂਦੇ ਨੂੰ ਡਿਗ ਪਿਆ ਜਿਹੜੀ ਕਨਵਿਕਸ਼ਨ ਵੀ ਕੀਤੀ ਹੈਗੀ ਆ ਉਹਦੇ ਸਬੰਧ ਦੇ ਵਿੱਚ 20 ਸਬੰਧਤ ਨੌਜਵਾਨਾਂ ਵੱਲੋਂ ਹਦੀਪ ਸਿੰਘ ਤੇ ਰਮਨਦੀਪ ਸਿੰਘ ਵੱਲੋਂ ਮੈਂ ਹੀ ਸੀ ਆਪਣੇ ਤਲਜੀਤ ਸਿੰਘ ਜਿਹੜੇ ਨੌਜਵਾਨ ਸਜ਼ਾ ਹੋਈ ਮਨਦੀਪ ਸਿੰਘ ਚਾਨਣਾ ਸਾਡੇ ਵੱਡੇ ਵਕੀਲ ਸਾਹਿਬ ਉਹ ਸੀਗੇ ਤੇ ਅਸੀਂ ਇਹਦੀ ਹਾਈ ਕੋਰਟ ਦੇ ਵਿੱਚ ਅਪੀਲ ਵੀ ਪਾਵਾਂਗੇ ਕਿਉਂਕਿ ਇਸ ਕੇਸ ਦੀ ਕੇਸ ਪ੍ਰਾਪਰਟੀ ਦੇ ਵੇਧਵਾਉਸੀ ਨਹੀਂ ਪਤਾ ਲੱਗੇ ਹਲਦੀਪ ਸਿੰਘ ਰਮਨਦੀਪ ਸਿੰਘ ਜਾਂ ਤਲਜੀਤ ਸਿੰਘ ਦੇ ਸਬੰਧ ਦੇ ਵਿੱਚ ਵੀ ਉਹ ਕੇਸ ਪ੍ਰਾਪਰਟੀ ਕਿੱਥੇ ਆ ਨਾ ਉਹ ਕੇਸ ਪ੍ਰਾਪਰਟੀ ਜਿਹੜੀ ਆ ਅਲੈਜਡ ਵੈਪਨ ਸੀਗੇ ਉਹ ਰਿਕਵਰ ਹੋਏ ਜਿਹੜੇ ਦਿਖਾਏ ਗਏ ਉਹ ਕੋਰਟ ਦੇ ਵਿੱਚ ਨਹੀਂ ਪੇਸ਼ ਕੀਤੇ ਗਏ ਉਹਨਾਂ ਨੂੰ ਕੋਈ ਮਾਰਕ ਐਗਜ਼ਿਬਿਟ ਨਹੀਂ ਲੱਗਾ ਸੋ ਉਹਨਾਂ ਦੀ ਵੀ ਸਜ਼ਾ ਜਿਹੜੀ ਆ ਇੱਕ ਜਿਵੇਂ ਕਹਿ ਲਓ ਵੀ ਪ੍ਰੋਸੀਕਿਊਸ਼ਨ ਦੀ ਵੀ ਰੱਖ ਵਿਖਾਈ ਆ ਦੀ ਗੱਲ ਆ ਉਹ ਵੀ ਸਜ਼ਾ ਨਹੀਂ ਸੀ ਬਣਦੀ ਪਰ ਇੱਕ ਫੈਸਲਾ ਹੋਇਆ ਸੱਤਾਂ ਸਾਲਾਂ ਤੋਂ ਲੰਮੇ ਸਮੇਂ ਤੋਂ ਲਟਕ ਰਿਆ ਸੀ ਉਹ ਡਿਸਪੋਜ਼ਲ ਹੋ ਗਈ ਉਹ ਇੱਕ ਅਸੀਂ ਇੱਕ ਕਹਿੰਦੇ ਆ ਵੀ ਚਲੋ ਫੈਸਲਾ ਆਇਆ ਤੇ ਅਸੀਂ ਜਿਹਨਾਂ ਨੂੰ ਕਨਵਿਕਟ ਹੋਈ ਆ ਉਹਦੇ ਲਈ ਹਾਈ ਕੋਰਟ ਦੇ ਵਿੱਚ ਜੂਲ ਜਾਵਾਂਗੇ ਇਹਦੇ 'ਚ ਜੱਗੀ ਜੋਹਲ ਵਾਰੀ ਹੋਏ ਨੇ ਇਹਦੇ 'ਚ ਜਗਤਾ ਸਿੰਘ ਜੱਗੀ ਜੋਹਲ ਜਿਹਨੂੰ 4 ਨਵੰਬਰ 211 ਨੂੰ ਅਰੈਸਟ ਕੀਤਾ ਗਿਆ ਸੀ ਜਲੰਧਰ ਤੋਂ ਉਹਦੀ ਵਾਈਫ ਤੇ ਪਰਵਾਦੇ ਨਾਲ ਜਦੋਂ ਸ਼ਾਪਿੰਗ ਕਰ ਰਿਹਾ ਸੀਗਾ ਤੇ ਅੱਜ 4 ਮਾਰਚ 2025 ਕਰੀਬ 7 ਸਾਲ 4 ਮਹੀਨੇ ਬਾਅਦ ਜੱਗੀ ਜੋਹਲ ਨੂੰ ਪੂਰਾ ਜਿਹੜਾ ਜਿਹੜਾ ਬਦੀ ਕੀਤਾ ਹੈਗਾ ਇਸ ਕੇਸ ਦੇ ਵਿੱਚ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਆਈ ਹੋਏ ਵੀ ਲੈ ਤਾਂ ਉਹਤੇ ਕੋਈ ਅਸਰ ਪੈਗਾ ਰਿਹਾਈ ਤੱਕ ਨਹੀਂ ਯੂਪੀਏ ਤੋਂ ਤਾਂ ਬਦੀ ਹੋ ਗਏ ਸਾਰੇ ਕੇਸ ਬਾਅਦ ਜਿਹੜੇ ਕੇਸ ਜਗਤਾ ਸਿੰਘ ਜੋਲ ਦੇ ਲੈਜਿਟ ਟਾਰਗੇਟ ਕਿਲਿੰਗ ਦੇ 8 ਕੇਸ ਹੈਗੇ ਜਿਹੜੇ ਐਨਆਈਏ ਪਟਿਆਲਾ ਹਾਊਸ ਦਿੱਲੀ ਚੱਲਦੇ ਹੈਗੇ ਉਹਦੇ ਚ ਇੱਕ ਕੇਸ ਚੋਂ ਉਹਨੂੰ ਆਲਰੇਡੀ ਬੇਲ ਮਿਲ ਚੁੱਕੀ ਆ ਤੇ ਉਹ ਬੇਲ ਸੁਪਰੀਮ ਕੋਰਟ ਚ ਕਨਫਰਮ ਵੀ ਹੋ ਗਈ ਸੱਤ ਕੇਸਾਂ ਦੀ ਬੇਲ ਉਹਦੀ ਸੁਪਰੀਮ ਕੋਰਟ ਪੈਂਡਿੰਗਾ ਹਾਂ ਇਸ ਕੇਸ ਚ ਬੜੀ ਹੋਣ ਦਾ ਉਹਨਾਂ ਕੇਸਾਂ ਦੇ ਉੱਤੇ ਉਹਨੂੰ ਬੈਨੀਫਿਟ ਜਰੂਰ ਜਿਹੜਾ ਉਹ ਮਿਲੂਗਾ ਆਉਂਦੇ ਦਿਨਾਂ ਦੇ ਵਿੱਚ ਉਹ ਪਤਾ ਲੱਗੂਗਾ ਸਪੈਸਿਫਿਕ ਅੱਜ ਦੇ ਦਿਨ ਮੈਂ ਇਹ ਗੱਲ ਕਹਿਣਾ ਚਾਹੁੰਦਾ ਜਿਹੜੇ ਐਸਐਸਪੀ ਨੇ ਜਦੋਂ ਐਸਐਸਪੀ ਮੋਗਾ ਰਾਜੀਤ ਹੁੰਦਲ ਸੀ ਉਦੋਂ ਉਹਨੇ ਆਪਣਾ ਜਿਹੜਾ ਨਾਰਕੋ ਮਾਫੀਆ ਨੈਕਸਸ ਸੀ ਪੁਲਿਸ ਦੇ ਨਾਲ ਉਹਨੂੰ ਢੱਕਣ ਦੇ ਵਾਸਤੇ ਉਹਨੇ ਇਹ ਸਾਰੇ ਝੂਠਾ ਪਲੋਟ ਜਿਹੜਾ ਕੱਟਿਆ ਸੀਗਾ ਅੱਜ ਦੀ ਤਰੀਕ ਚ ਰਾਜਜੀਤ ਹੁੰਦਲ ਐਸਐਸਪੀ ਜਿਹੜਾ ਉਦੋਂ ਸੀਗਾ ਉਹ ਅੱਜ ਪੀਓ ਆ ਤਿੰਨ ਕੇਸਾਂ ਦੇ ਵਿੱਚ ਤੇ ਜਗਤਾਰ ਸਿੰਘ ਜੱਗੀਜੋਲ ਜਿਹਦੇ ਖਿਲਾਫ ਪ੍ਰੈਸ ਕਾਨਫਰੰਸ ਉਦੋਂ ਦੇ ਸੰਬੰਧਿਤ ਸੀਐਮ ਕੈਪਟਨ ਮਨਿੰਦਰ ਨੇ ਡੀਜੀਪੀ ਸ਼ਿਦੇਸ਼ ਰੋੜਾ ਨੇ ਤੇ ਡੀਜੀਪੀ ਇੰਟੈਲੀਜੈਂਸ ਦਿਨਕਰ ਗੁਪਤਾ ਜਿਹੜਾ ਬਾਅਦ ਚ ਐਨਆਈਏ ਦਾ ਡੀਜੀ ਬਣਿਆ ਉਹਨਾਂ ਸਾਰਿਆਂ ਦੀ ਇੱਕ ਜਿਹੜੀ ਡੀਜੀਪੀ ਚਟੋਪਾਧੇ ਆ ਦੀ ਨੈਕਸਸ ਸੀਗਾ ਰਿਪੋਰਟ ਜਿਹੜੀ ਆਈ ਨਾਰਕੋ ਮਾਫੀਆ ਨੈਕਸਸ ਸੀਗਾ ਇਹ ਸਾਰਾ ਕੁਝ ਟੱਕਣ ਦੇ ਵਾਸਤੇ ਉਹਨਾਂ ਨੇ ਆਪਣਾ ਕਿਉਂਕਿ ਜਦੋਂ ਪੱਧਿਆ ਸਾਫ ਦੀ ਰਿਪੋਰਟ ਦੇ ਵਿੱਚ ਡੀਜੀਪੀ ਸ਼੍ਰੇਸ਼ ਔਰਲਾ ਡੀਜੀਪੀ ਇੰਟੈਲੀਜੈਂਸ ਦਿਨਕਰ ਗੁਪਤਾ ਤੇ ਰਾਜੀਤ ਹੁੰਦਰ ਦਾ ਜਿਹੜਾ ਅੱਜ ਦੀ ਤਰੀਕੇ ਭਗੌੜਾ ਐਸਐਸਪੀ ਆ ਉਹ ਉਹਨਾਂ ਨੇ ਆਪਣੇ ਉਹ ਸਾਰੇ ਕਾਸੇ ਨੂੰ ਟੱਕਣ ਵਾਸਤੇ ਹਾਈ ਕੋਰਟ ਨੇ ਡਾਇਰੈਕਸ਼ਨ ਵੀ ਕੀਤੀ ਸੀਗੀ ਇਹ ਇਹਨਾਂ ਦੀ ਇਨਵੈਸਟੀਗੇਸ਼ਨ ਦੇ ਵਾਸਤੇ ਉਹ ਕਿਸੇ ਨਾ ਕਿਸੇ ਪੋਲੀਟੀਕਲ ਰੀਜ਼ਨ ਵਾਸਤੇ ਉਹ ਸਾਰੀ ਇਨਵੈਸਟੀਗੇਸ਼ਨ ਰੋਕ ਦਿੱਤੀ ਗਈ ਪਰ ਇਹਨਾਂ ਰਾਜੀਤ ਨੇ ਦਿਨਕਰ ਗੁਪਤਾ ਨੇ ਸ਼ਰੇਸ਼ ਰੋੜੇ ਨੇ ਤੇ ਹੋਰ ਪੁਲਸ ਅਫਸਰਾਂ ਨੇ ਆਪਣੀ ਉਹ ਸਾਰੇ ਕਾਸੇ ਨੂੰ ਢੱਕਣ ਦੇ ਵਾਸਤੇ ਇਹ ਝੂਠਾ ਪਲੋਟ ਘੜਿਆ ਸੀ ਅਲੈਸਡ ਟਾਰਗੇਟ ਕੀ ਨਾ ਜਿੱਥੇ ਜਗਤਾ ਸਿੰਘ ਜੋਲ ਨੂੰ ਉਦੋਂ ਕੈਪਟਨ ਮਨਿੰਦਰ ਸਿੰਘ ਨੇ ਪ੍ਰੈਸ ਕਾਨਫਰੈਂਸ ਕਿਹਾ ਸੀ ਕਿ ਅਸੀਂ ਉਹ ਫੜ ਲਿਆ ਅੱਜ ਕੈਪਟਨ ਮਨਿੰਦਰ ਸਿੰਘ ਸ਼ਰੇਸ਼ ਰੋੜਾ ਦਿਨਕਰ ਗੁਪਤਾ ਦੇ ਰਾਜੀਤ ਹੁੰਦਲ ਦੇ ਤੋਤੇ ਮੂੰਹ ਦੇ ਉੱਤੇ ਚਪੇੜਾ ਅਦਾਲਤ ਦੀ ਜਿਨ੍ਹਾਂ ਨੇ ਜਗਤਾ ਸਿੰਘ ਜੱਗੀ ਜੋਲ ਨੂੰ ਅੱਜ ਕੰਪਲੀਟਲੀ ਇਸ ਕੇਸ ਦੇ ਵਿੱਚੋਂ ਬਦੀ ਕੀਤਾ ਤੇ ਮੈਂ ਸਤਗੁਰੂ ਸੱਚੇ ਪਾਤਸ਼ਾਹਗੇ ਅਰਦਾਸ ਕਰਦਾ ਵੀ ਜਗਤਾ ਸਿੰਘ ਜੱਗੀ ਜੋਲ ਬਾਕੀ ਜਿਹੜੇ ਝੂਠੇ ਕੇਸ ਆਥੋ ਦੇ ਹੈਗੇ ਉਹਦੇ ਚੋਂ ਵੀ ਸੁਧਖਦੂ ਹੋ ਕੇ ਤੇ ਆਪਣੇ ਜਿਹੜਾ ਵਤਨ ਵਾਪਸ ਜਾਏਗਾ ਜੱਗੀ ਜੋਲ ਦੇ ਦੀ ਪੇਸ਼ੀ ਸੀ ਅੱਜ ਵੀਡੀਓ ਕਰਤਾ ਸੋ ਅੱਜ ਇਹ ਜਗਤਾ ਸਿੰਘ ਜੋਲ ਹਦੀਪ ਸਿੰਘ ਸ਼ੇਰਾ ਰਮਨਦੀਪ ਸਿੰਘ ਬੱਗਾ ਤੇ ਤਰਮਿੰਦਰ ਗੁਗਨੀ ਇਹਨਾਂ ਦੀ ਥ्रू ਵੀ ਸੀ ਕੋਈ ਸੀ ਜਗਤਾ ਸਿੰਘ ਜੋਹਲ ਇਸ ਸਮੇਂ ਸੈਂਟਰਲ ਜੇਲ ਨੰਬਰ 15 ਮੰਡੋਲੀ ਦੇ ਵਿੱਚ ਆ ਹਲਦੀਪ ਸਿੰਘ ਸ਼ੇਰਾ ਜਿਹੜਾ 3 ਨੰਬਰ ਜੇਲ ਚ ਆ ਤਿਆੜ ਰਮਨਦੀਪ ਸਿੰਘ 5 ਨੰਬਰ ਦੇ ਵਿੱਚ ਆ ਤੇ 1 ਨੰਬਰ ਦੇ ਵਿੱਚ ਤਰਮਿੰਦਰ ਗੁਗਨੀ ਹੈਗਾ ਚਾਰ ਨੌਜਵਾਨ ਬੇਲਤੇ ਸੀ ਤਲਜੀਤ ਸਿੰਘ ਜਿੰਮੀ ਤਲੋਕ ਸਿੰਘ ਲਾਡੀ ਅਨਿਲ ਕੁਮਾਰ ਕਾਲਾ ਤੇ ਜਗਜੀਤ ਸਿੰਘ ਜੰਮੂ ਤੇ ਇਸ ਕੇਸ ਦੇ ਵਿੱਚ ਹੋ ਮੇਰੇ ਤੋਂ ਇਲਾਵਾ ਐਡਵੋਕੇਟ ਮਨਦੀਪ ਸਿੰਘ ਚਾਨਣ ਅਮਿਤ ਅਗਨੀ ਹੋਤਰੀ ਤੇ ਹੋਰ ਵਕੀਲਾਂ ਨੇ ਵੀ ਜਿਹੜਾ ਆਰ ایس ਬਦਾਰ ਉਹਨਾਂ ਨੇ ਵੀ ਸਾਰਾ ਯੋਗਦਾਨ ਪਾਇਆ ਤੇ ਸਾਰਿਆਂ ਦੀ ਸੱਚਜੀ ਮਿਹਨਤ ਦੇ ਨਾਲ ਇਹ ਜਿਹੜਾ ਕੇਸ ਮੂਹਤੇ ਮੂੰਹ ਜਿਹੜਾ ਡਿਗ ਪਿਆ ਤੇ ਜਿਨ੍ਹਾਂ ਨੂੰ ਸਜ਼ਾ ਵੀ ਹੋਈ ਆ ਉਹ ਵੀ ਅਸੀਂ ਹਾਈ ਕੋਰਟ ਦੇ ਵਿੱਚ ਅਪੀਲ ਦਾਇਰ ਕਰਾਂਗੇ